24 ਦੀ ਚੋਣ ਦੇ ਵਿੱਚ ਪਹਿਲੀ ਵਾਰ ਹੈ ਇਤਿਹਾਸ ਦੇ ਵਿੱਚ ਕਿ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੀ ਵੀ ਜ਼ਬਾਨ ਸ਼ਬਦ ਹੋ ਗਈ, ਜਿਹੜੀ ਬੜੀ ਮੰਦਭਾਗੀ ਹੈ।
ਸ਼੍ਰੋਮਣੀ ਅਕਾਲੀ ਦਲ ਨੂੰ ਸੋਚਣ ਨੂੰ ਮਜਬੂਰ ਹੋਣਾ ਪੈ ਗਿਆ ਵੀ ਕਿਵੇਂ ਕਿਵੇਂ ਵੋਟ ਬੈਂਕ ਕਿੱਧਰ ਗਿਆ। ਰੱਖੜਾ ਸਾਹਿਬ, ਫਿਰ ਪਲੈਨਿੰਗ ਕੀ ਹੋਊਗੀ ਹੁਣ ਤੁਹਾਡੀ ਅਗਲੀ ਪਲੈਨਿੰਗ ਕੀ ਆ? ਕਿਉਂਕਿ ਬਾਹਰ ਕਰਤੇ ਜੀ, ਅਨੁਸ਼ਾਸਨ ਕਮੇਟੀ ਨੇ ਬਾਹਰ ਦਾ ਰਸਤਾ ਵੀ ਦਿਖਾਤਾ, ਹੁਣ ਉੱਧਰ ਤਾਂ ਤੁਸੀਂ ਗੱਲਬਾਤ ਵੀ ਨਹੀਂ ਕਰ ਸਕਦੇ।
ਸਭ ਤੋਂ ਵੱਡਾ ਅਧਿਕਾਰ ਡੈਲੀਗੇਟ ਮੈਂਬਰਾਂ ਨੂੰ ਅਧਿਕਾਰ ਹੈ, ਜੇ ਕੋਈ ਕਾਰਵਾਈ ਕਰਨੀ ਹੈ ਜਾਂ ਪਾਰਟੀ ਪ੍ਰਧਾਨ ਨੂੰ ਹਟਾਉਣਾ ਜਾਂ ਕੀ ਕਰਨਾ। ਹੁਣ ਅਸੀਂ ਬਹੁਤ ਜਲਦੀ ਡੈਲੀਗੇਟਾਂ ਦਾ ਇਜਲਾਸ ਸੱਦ ਕੇ ਅੱਗੇ ਅਸੀਂ ਤਬਦੀਲੀਆਂ ਕਰਾਂਗੇ। ਜੋ ਡੈਲੀਗੇਟ ਚਾਹਣਗੇ ਉਹ ਪ੍ਰਧਾਨ ਬਣ ਜਾਏਗਾ।
ਦਲਜੀਤ ਸਿੰਘ ਚੀਮਾ ਨੇ, ਉਹਨਾਂ ਨੇ ਕਹੀ ਗੱਲ ਕਿ ਜੇ ਵਿਰੋਧੀ ਸੁਰਾਂ ਕਿਉਂ ਦਿਖਾਈਆਂ ਨੇ, ਜੇ ਗੱਲਬਾਤ ਕਰਨੀ ਸੀ ਸਾਡੇ ਨਾਲ ਆ ਕੇ ਕਰਦੇ, ਜੇ ਕੋਈ ਗੁੱਸਾ ਸੀ, ਨਾਰਾਜ਼ਗੀ ਸੀ ਜਾਂ ਕੋਈ ਗੱਲਬਾਤ ਸੀ, ਉਹ ਪਰਦੇ ਪਿੱਛੇ ਕਰਨੀ ਸੀ।
ਇਹ ਤਾਂ ਹੁਣ ਬਹਾਨੇਬਾਜ਼ੀ ਕਰਦੇ ਨੇ। ਮੈਂ ਸਮਝਦਾ ਸਭ ਤੋਂ ਵੱਡਾ ਤਾਂ ਇਹਦੇ ਦੋਸ਼ੀ ਦਲਜੀਤ ਸਿੰਘ ਚੀਮਾ ਹੋਏਗਾ। ਅੱਜ ਤਾਂ ਲੜਾਈ ਚੀਮੇ ਦੀ ਤੇ ਦਲਜੀਤ ਚੀਮੇ ਤੇ ਹਮੇਸ਼ਾ ਗਰੇਵਾਲ ਦੇ ਆ। ਉਹ ਕਹਿੰਦਾ ਮੈਂ ਅੱਗੇ ਲੰਘ ਜਾ, ਹੱਕ ਹੀ ਬੋਲ ਕੇ ਸੁਖਬੀਰ ਬਾਦਲ ਦੇ, ਉਹ ਦੂਜਾ ਕਹਿੰਦਾ ਮੈਂ ਅੱਗੇ ਲੰਘ ਜਾ। ਉਹ ਚਿੱਟੇ ਕੱਪੜੇ ਪਾ ਕੇ ਦਫ਼ਤਰ ਬੈਠੇ ਗੱਲਾਂ ਕਰੀ ਜਾਂਦੇ ਹੋ, ਉਹ ਵੱਖਰੀ ਗੱਲ। ਲੋਕ ਉਹਨੂੰ ਚੁਣਨਗੇ ਜੋ ਲੋਕਾਂ ਦਾ ਲੀਡਰ ਹੋਵੇ। ਮੈਂ ਸਮਝਦਾ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਤਾਰਬੰਦੀ ਹੋ ਗਈ। ਦੋ ਤਰ੍ਹਾਂ ਦੇ ਲੀਡਰ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਇੱਕ ਉਹ ਲੀਡਰ ਨੇ ਜਿਹੜੇ ਲੀਡਰਾਂ ਨੇ ਜੇਲ੍ਹਾਂ ਕੱਟੀਆਂ, ਡਾਂਗਾਂ ਖਾਧੀਆਂ, ਜ਼ਮੀਨਾਂ ਕੁਰਕ ਕਰਾਈਆਂ ਤੇ ਆਪਣੀ ਬਰਬਾਦੀ ਕਰਾਈ। ਤੇ ਮੈਨੂੰ ਘੱਟੋ ਘੱਟ 40-45 ਸਾਲ ਹੋ ਗਏ, ਸਾਰੀ ਉਮਰ ਮੈਂ ਲਾਤੀ ਤੇ ਮੈਂ ਆਪਣੀ ਬਰਬਾਦੀ ਕਰਾ ਲਈ। ਤੇ ਜਿਹੜੇ ਕੁਰਬਾਨੀਆਂ ਵਾਲੇ ਲੋਕ ਨੇ ਉਹ ਇੱਕ ਪਾਸੇ ਖੜ੍ਹੇ ਹੋ ਗਏ। ਇੱਕ ਜਿਹੜੇ ਤੁਰਤ ਗੱਡੀਆਂ 'ਚ, ਬੜੀਆਂ ਗੱਡੀਆਂ 'ਚ ਆਏ ਸੀ, ਕੋਈ ਰੇਤ ਮਾਫੀਆ, ਸ਼ਰਾਬ ਮਾਫੀਆ ਤੇ ਜਾਂ ਚਮਚਾਗਿਰੀ ਕਰਕੇ, ਉਹ ਇੱਕ ਪਾਸੇ ਹੋ ਗਏ। ਕੋਈ ਟਕਸਾਲੀ ਅਕਾਲੀ ਦਾ ਮੈਨੂੰ ਕਿਸੇ ਦਾ ਨਾਂ ਲੈ ਦਿਓ ਜਿਹਨੇ ਜੇਲ੍ਹ ਕੱਟੀ ਹੋਵੇ, ਜਿਹਨੇ ਸੁਖਬੀਰ ਸਿੰਘ ਬਾਦਲ ਨੇ ਆਪ ਨਹੀਂ ਕਦੇ ਜੇਲ੍ਹ ਕੱਟੀ।
ਪਰ ਉੱਥੇ ਵੱਡੀ ਇੱਕ ਮੀਟਿੰਗ ਕੀਤੀ ਆ, ਬਹੁਤ ਹੀ ਇਕੱਠ ਹੋਇਆ ਜੀ, ਹੱਥ ਖੜ੍ਹੇ ਕੀਤੇ ਉੱਥੇ, ਸੈਂਕੜਿਆਂ ਦੀ ਗਿਣਤੀ ਚ ਆਗੂ ਸਨ ਜਿਹੜੇ ਕਹਿ ਰਹੇ ਸੀ ਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਆ, ਇਹੀ ਅਗਵਾਈ ਕਰਨ ਪਾਰਟੀ ਦੀ ਤਾਂ ਪਾਰਟੀ ਵਧੀਆ ਅੱਗੇ ਜਾਵੇਗੀ।
ਜਦੋਂ ਚੋਣਾਂ ਹੋਈਆਂ ਨੇ, ਅਸੀਂ ਵੀ ਨਾਲ ਸੀ, ਉਹ ਵੀ ਸਾਡੇ ਨਾਲ ਦੇ ਹੱਥ ਖੜ੍ਹੇ ਕਰਨ ਵਾਲੇ। ਕਿੰਨੀਆਂ ਵੋਟਾਂ ਪੈ ਗਈਆਂ ਕਿ ਜਿਹੜੇ ਹੱਥ ਖੜ੍ਹੇ ਕਰਦੇ ਸੀਗੇ, ਕਿਸੇ ਪਿੰਡ 'ਚ 17 ਵੋਟਾਂ ਪਈਆਂ ਨੇ। ਜਿਹਨਾਂ ਨੂੰ ਟਿਕਟਾਂ ਦਿੱਤੀਆਂ, ਉਹਨਾਂ ਕੋਲ ਟਕਸਾਲੀ ਪ੍ਰੋਬਲਮ ਕਿਉਂ ਦਿੱਤੀ ਟਿਕਟ? ਸਿਰਫ ਉਹ ਆਪਣੇ ਉਹ ਰੇਤ ਮਾਫੀਆ ਵਾਲੇ ਲਿਆਂਦੇ ਆ, ਬੰਟੀ ਰਮਾਣਾ ਆ ਗਿਆ, ਆ ਫਲਾਣਾ ਆ ਗਿਆ, ਸ਼ੰਟੀ ਹੋਣੀਂ ਆ ਗਏ। ਇਹ ਕਦੇ ਅਕਾਲੀ ਦਲ ਕਲਚਰ ਸੀ? ਅੱਜ ਹਰ ਪੰਜਾਬ ਦਾ, ਪੰਜਾਬ ਨੂੰ ਚਾਹੁਣ ਵਾਲਾ ਭਾਵੇਂ ਕਿਸੇ ਪਾਰਟੀ ਬੈਠਾ ਹੈ, ਉਹ ਇਸ ਗੱਲ ਤੋਂ ਦੁਖੀ ਹੈ ਕਿ ਸੁਖਬੀਰ ਸਿੰਘ ਬਾਦਲ ਕਰਦਾ ਕੀ ਹੈ।
Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ। ਸ਼੍ਰੋਮਣੀ ਅਕਾਲੀ ਦਲ ਵੱਲੋਂ ਅਨੁਸ਼ਾਸਨ ਕਮੇਟੀ ਨੇ ਇੱਕ ਵੱਡੀ ਕਾਰਵਾਈ ਕੀਤੀ ਹੈ ਵੱਡੇ ਆਗੂਆਂ 'ਚ, ਕਿਉਂਕਿ ਬਗਾਵਤ ਪਹਿਲਾਂ ਚੱਲ ਰਹੀ ਸੀ। ਬਗਾਵਤ ਤੋਂ ਬਾਅਦ ਵੱਡੇ ਆਗੂ ਨੇ ਪ੍ਰੋਫੈਸਰ ਚੰਦੂਮਾਜਰਾ, ਬੀਬੀ ਜਗੀਰ ਕੌਰ, ਪਰਮਿੰਦਰ ਸਿੰਘ ਢੀਂਡਸਾ, ਸੁਰਜੀਤ ਸਿੰਘ ਰੱਖੜਾ, ਸੋ ਲਗਾਤਾਰ ਜਿਹੜੇ ਵੱਡੇ ਆਗੂ ਸੀ ਉਹਨਾਂ ਤੇ ਕਾਰਵਾਈ ਕੀਤੀ ਆ। ਕਾਰਵਾਈ ਕਰਨ ਤੋਂ ਬਾਅਦ ਲਗਾਤਾਰ ਮੀਟਿੰਗਾਂ ਚੱਲ ਰਹੀਆਂ ਨੇ। ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਕਿ ਸੁਧਾਰ ਕਰਾਂਗੇ ਸ਼੍ਰੋਮਣੀ ਅਕਾਲੀ ਦਲ 'ਚ। ਸੀਨੀਅਰ ਆਗੂ ਰਣਧੀਰ ਸਿੰਘ ਰੱਖੜਾ ਸਾਡੇ ਨਾਲ ਮੌਜੂਦ ਨੇ। ਰੱਖੜਾ ਸਾਹਿਬ, ਵੱਡੀ ਕਾਰਵਾਈ ਹੋਈ ਆ। ਪਹਿਲਾਂ ਬਗਾਵਤ ਕੀਤੀ, ਇਹ ਹੋਇਆ ਕਿ ਇੱਕ ਧੜਾ ਬਗਾਵਤ ਕਰ ਰਿਹਾ ਜੀ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਵੱਲੋਂ ਲਗਾਤਾਰ ਉੱਥੇ ਆਪਣੇ ਆਗੂ, ਆਪਣੇ ਹਲਕਾ ਇੰਚਾਰਜ ਬੁਲਾਏ ਗਏ, ਉਹਨਾਂ ਨੇ ਹੱਥ ਵੀ ਖੜੇ ਕਰੇ ਨੇ ਕਿ ਅਸੀਂ ਸੁਖਬੀਰ ਸਿੰਘ ਬਾਦਲ ਦੇ ਨਾਲ ਆ, ਪਰ ਤੁਹਾਡੇ ਤੇ ਵੱਡੀ ਕਾਰਵਾਈ ਹੋਈ ਹੈ, ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਜਿਹੜਾ ਤੁਸੀਂ ਪਹਿਲੇ ਹੀ ਸਵਾਲ ਕੀਤਾ ਹੈ ਕਿ ਬਗਾਵਤ ਹੋਈ ਹੈ, ਪਹਿਲੀ ਗੱਲ ਤਾਂ ਬਗਾਵਤ ਕੋਈ ਹੋਈ ਨਹੀਂ ਸੀ। ਅਸੀਂ ਤਾਂ ਕੇਵਲ ਤੇ ਕੇਵਲ ਸੁਖਬੀਰ ਸਿੰਘ ਬਾਦਲ ਨੂੰ ਬੇਨਤੀ ਕਰਦੇ ਰਹੇ ਕਿ ਪੰਜਾਬ ਦੇ ਲੋਕ ਜੋ ਚਾਹੁੰਦੇ ਨੇ, ਜੋ ਲੋਕਾਂ ਦੀ ਚਾਹਨਾ ਹੈ ਕਿ ਤੁਸੀਂ ਪ੍ਰਧਾਨਗੀ ਛੱਡ ਦਿਓ, ਥੋੜ੍ਹੇ ਟਾਈਮ ਲਈ ਪਰਾਂ ਹੋ ਜਾਓ ਤਾਂ ਕਿ ਸ਼੍ਰੋਮਣੀ ਅਕਾਲੀ ਦਲ ਪੁਰਾਣੀਆਂ ਲੀਹਾਂ ਤੇ ਆ ਜਾਵੇ। ਪਰ ਬਦਕਿਸਮਤੀ ਹੈ ਵੀ ਸੁਖਬੀਰ ਸਿੰਘ ਬਾਦਲ ਇਹ ਗੱਲ ਨਾ ਮੰਨੇ। ਹੋਰ ਤਾਂ ਹੋਰ, ਮੈਂ ਕਹਿੰਦਾ ਸਾਡੀ ਗੱਲ ਵੀ ਨਾ ਮੰਨਦੇ। ਜਿਹੜੀ ਝੁੰਦਾ ਕਮੇਟੀ ਬਣੀ ਸੀ, ਉਹ ਕਿਸੇ ਪਾਰਟੀ ਦੀ ਸਿਫਾਰਿਸ਼ ਤੇ ਨਹੀਂ ਬਣੀ ਸੀ। ਉਹ ਕੇਵਲ ਤੇ ਕੇਵਲ ਸੁਖਬੀਰ ਸਿੰਘ ਬਾਦਲ ਨੇ ਆਪਣੇ ਚੋਣਵੇਂ ਬੰਦੇ ਜਿਹੜੇ ਉਹ ਚਾਹੁੰਦੇ ਸੀ, ਉਹਦੇ ਮੈਂਬਰ ਪਾਏ ਸੀ। ਉਹਨਾਂ ਨੇ 100 ਹਲਕੇ 'ਚ ਜਾ ਕੇ ਵਰਕਰਾਂ ਦੀਆਂ ਭਾਵਨਾਵਾਂ ਪੁੱਛੀਆਂ। ਤਕਰੀਬਨ ਸਾਰੇ ਹਲਕਿਆਂ 'ਚ ਇਹ ਗੱਲ ਸਾਹਮਣੇ ਆਈ ਵੀ ਸਮੁੱਚੀ ਜਿਹੜੀ ਲੀਡਰਸ਼ਿਪ ਹੈ, ਉਹ ਤਬਦੀਲ ਹੋਣੀ ਚਾਹੀਦੀ ਹੈ। ਪਹਿਲੀ ਗੱਲ ਇਹ, ਬਾਕੀ ਹੋਰ ਉਹਦੇ ਵਿੱਚ ਗੱਲਾਂ ਬਹੁਤ ਹੈਗੀਆਂ ਸੁਧਾਰ ਕਰਨ ਦੀ ਗੱਲ, ਪਰੰਤੂ ਉਹ ਜਿਸ ਦਿਨ ਦੀ ਪਈ ਹੈ ਉਹ ਦੱਬ ਕੇ ਰੱਖ ਲਈ, ਮੁੜ ਕੇ ਤਾਂ ਕੋਈ ਐਕਸ਼ਨ ਨਹੀਂ ਲਿਆ ਗਿਆ। ਤੇ ਫਿਰ ਬਗਾਵਤੀ ਉੱਠਾਂ ਸੁਰਾਂ ਹੋਣ ਲੱਗੀਆਂ, ਫਿਰ ਇਲੈਕਸ਼ਨਾਂ ਆ ਗਈਆਂ। 17 ਦੀ ਇਲੈਕਸ਼ਨ ਦਾ ਕੀ ਹਾਲ ਹੋਇਆ, 19 'ਚ ਕੀ ਹੋਇਆ, ਫਿਰ 22 'ਚ ਕੀ ਹੋਇਆ, ਸੰਗਰੂਰ ਦੀ ਜਿਮਨੀ ਚੋਣ 'ਚ ਕੀ ਹੋਇਆ, ਤੇ 24 ਨੇ ਤਾਂ ਹੱਦ ਹੀ ਕਰਤੀ। 24 ਦੀ ਚੋਣ ਦੇ ਵਿੱਚ ਪਹਿਲੀ ਵਾਰ ਹੈ ਇਤਿਹਾਸ ਦੇ ਵਿੱਚ ਕਿ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੀ ਵੀ ਜ਼ਬਾਨ ਜ਼ਬਤ ਹੋ ਗਈ, ਜਿਹੜੀ ਬੜੀ ਮੰਦਭਾਗੀ ਹੈ।
ਠੀਕ ਹੈ, ਸ਼੍ਰੋਮਣੀ ਅਕਾਲੀ ਦਲ ਨੂੰ ਸੋਚਣ ਨੂੰ ਮਜਬੂਰ ਹੋਣਾ ਪੈ ਗਿਆ ਵੀ ਕਿਵੇਂ ਕਿਵੇਂ ਵੋਟ ਬੈਂਕ ਕਿੱਧਰ ਗਿਆ ਆਪਣਾ, ਕਿੱਧਰ।
ਮੈਂ ਕਿਹਾ ਜੀ ਅਸੀਂ ਵੀ ਸਾਰੇ ਨਾਲ ਹੋਈਏ। ਸਰ ਸੁਖਦੇਵ ਸਿੰਘ ਢੀਂਡਸਾ ਵੱਖਰੇ ਹੋਏ, ਉਹਨਾਂ ਨੇ ਵੀ ਅਖੀਰ ਨੂੰ ਸੋਚਿਆ ਵੀ ਚੱਲ ਜੇ ਇਹ ਆਪਣੀ ਅੜੀ ਤੇ ਵੀ ਖੜਾ ਹੈ, ਜੇ ਮਾਫੀ ਇਹਨੇ ਜਿਹੀ ਮੰਗ ਲਈ ਤਾਂ ਵੀ ਅਸੀਂ ਵੱਡੇ ਹਿੱਤਾਂ ਲਈ ਵੀ ਪਾਰਟੀ ਉੱਠ ਖੜੇ, ਅਸੀਂ ਫਿਰ ਮਰਜ ਹੋ ਗਏ ਵਿੱਚ। ਪਰੰਤੂ ਕਿਸੇ ਗੱਲ ਤੇ ਆਈ ਨਹੀਂ। ਫਿਰ ਸਾਨੂੰ ਕਹਿੰਦੇ ਆਹ ਕਰਾਂਗਾ, ਆਹ ਕਰਾਂਗਾ, ਕੁਛ ਨਹੀਂ ਹੋਇਆ। ਹੁਣ ਅੰਤ ਨੂੰ ਜਦੋਂ ਇਹ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਸ਼ੁਰੂ ਕੀਤੀ ਹੈ, ਹੁਣ ਇਹਨੂੰ ਬਾਗੀ ਕਹਿ ਲਓ, ਬਗਾਵਤ ਕਹਿ ਲਓ, ਇਹ ਤਾਂ ਉਹ ਸ਼ਬਦ ਦਿੰਦੇ ਨੇ, ਬਣਾਉਂਦੇ ਨੇ। ਸਾਡੇ ਵੱਲ ਤਾਂ ਅੱਜ ਵੀ ਅਸੀਂ ਤਾਂ ਕਹਿੰਦੇ ਹਾਂ, ਅੱਜ ਅਸੀਂ ਮੀਟਿੰਗ ਕੀਤੀ ਹੈ ਸੰਗਰੂਰ ਦੇ ਵਿੱਚ, ਅਸੀਂ ਤਾਂ ਅੱਜ ਵੀ ਕਿਹਾ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਲਈ ਅਸੀਂ ਮੀਟਿੰਗ ਕਰ ਰਹੇ ਹਾਂ, ਅੱਜ ਵੀ ਕਰ ਰਹੇ ਹਾਂ, ਗਾਹਾਂ ਵੀ ਕਰਾਂਗੇ। ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਜਿਹੜੀ 20 ਤਰੀਕ ਨੂੰ ਮਨਾਉਣ ਜਾ ਰਹੇ ਹਾਂ, ਉਹ ਵੀ ਉਹਦੇ ਵਿੱਚ ਵੀ ਅਸੀਂ ਸ਼੍ਰੋਮਣੀ ਅਕਾਲੀ ਦਲ ਬਚਾਉਣ ਦੀ ਗੱਲ ਕਰਾਂਗੇ।
ਠੀਕ ਹੈ। ਰੱਖੜਾ ਸਾਹਿਬ, ਫਿਰ ਪਲੈਨਿੰਗ ਕੀ ਹੋਊਗੀ ਹੁਣ ਤੁਹਾਡੀ ਅਗਲੀ ਪਲੈਨਿੰਗ ਕੀ ਆ? ਕਿਉਂਕਿ ਬਾਹਰ ਕਰਤੇ ਜੀ, ਅਨੁਸ਼ਾਸਨ ਕਮੇਟੀ ਨੇ ਬਾਹਰ ਦਾ ਰਸਤਾ ਵੀ ਦਿਖਾਤਾ, ਹੁਣ ਉੱਧਰ ਤਾਂ ਤੁਸੀਂ ਗੱਲਬਾਤ ਵੀ ਨਹੀਂ ਕਰ ਸਕਦੇ ਕੋਈ।
ਨਹੀਂ, ਬਾਹਰ ਗੱਲ ਕਰਨ ਦੀ ਗੱਲ ਇਹ ਹੈ, ਕੋਈ ਟ੍ਰੇਡਿੰਗ ਕੰਪਨੀ ਤਾਂ ਹੈ ਨਹੀਂ ਵੀ ਇਹ ਲਿਮਟਿਡ ਕੰਪਨੀ ਹੈ ਵੀ ਇੱਕ ਬੰਦਾ ਉੱਠੇ, ਉੱਠ ਕੇ ਲੈਟਰ ਦੇ ਦੇਵੇ ਜਨਰਲ ਮੈਨੇਜਰ ਉਹਦਾ, ਡਾਇਰੈਕਟਰ ਜਾਂ ਉਹਦਾ MD। ਤੇ ਜਿਹੜੀ ਉਹ ਸੰਵਿਧਾਨ ਦੀਆਂ ਗੱਲਾਂ ਕਰਦੇ ਨੇ, ਸੰਵਿਧਾਨ ਦੇ ਵਿੱਚ ਤਾਂ ਕੋਰ ਕਮੇਟੀ ਹੈ ਉਹ ਨਹੀਂ, ਸੰਵਿਧਾਨ ਦੇ ਵਿੱਚ ਤਾਂ ਅਨੁਸ਼ਾਸਨੀ ਕਮੇਟੀ ਹੈ ਉਹ ਨਹੀਂ ਕੋਈ। ਕੇਵਲ ਤੇ ਕੇਵਲ ਜੇ ਅਧਿਕਾਰ ਹੈ ਤਾਂ ਵਰਕਿੰਗ ਕਮੇਟੀ ਨੂੰ ਅਧਿਕਾਰ ਹੈ, ਉਹ ਵੀ ਸਿਫਾਰਿਸ਼ ਕਰ ਸਕਦੀ ਹੈ। ਸਭ ਤੋਂ ਵੱਡਾ ਅਧਿਕਾਰ ਡੈਲੀਗੇਟ ਮੈਂਬਰਾਂ ਨੂੰ ਅਧਿਕਾਰ ਹੈ ਜੇ ਕੋਈ ਕਾਰਵਾਈ ਕਰਨੀ ਹੈ ਜਾਂ ਪਾਰਟੀ ਪ੍ਰਧਾਨ ਨੂੰ ਹਟਾਉਣਾ ਜਾਂ ਕੀ ਕਰਨਾ। ਹੁਣ ਅਸੀਂ ਬਹੁਤ ਜਲਦੀ ਡੈਲੀਗੇਟਾਂ ਦਾ ਇਜਲਾਸ ਸੱਦ ਕੇ ਅੱਗੇ ਅਸੀਂ ਤਬਦੀਲੀਆਂ ਕਰਾਂਗੇ। ਜੋ ਡੈਲੀਗੇਟ ਚਾਹਣਗੇ, ਉਹ ਪ੍ਰਧਾਨ ਬਣ ਜਾਏਗਾ।
ਠੀਕ ਹੈ। ਬਾਕੀ ਕੀ ਲੱਗਦਾ ਤੁਹਾਨੂੰ, ਅਕਾਲੀ ਦਲ ਦੇ ਆਗੂ ਨੇ ਦਲਜੀਤ ਸਿੰਘ ਚੀਮਾ ਨੇ, ਉਹਨਾਂ ਨੇ ਕਹੀ ਗੱਲ ਕਿ ਜੇ ਵਿਰੋਧੀ ਸੁਰਾਂ ਕਿਉਂ ਦਿਖਾਈਆਂ ਨੇ, ਜੇ ਗੱਲਬਾਤ ਕਰਨੀ ਸੀ ਸਾਡੇ ਨਾਲ ਆ ਕੇ ਕਰਦੇ, ਜੇ ਕੋਈ ਗੁੱਸਾ ਸੀ, ਨਾਰਾਜ਼ਗੀ ਸੀ ਜਾਂ ਕੋਈ ਗੱਲਬਾਤ ਸੀ, ਉਹ ਪਰਦੇ ਪਿੱਛੇ ਕਰਨੀ ਸੀ ਜੀ।
ਇਹ ਤਾਂ ਹੁਣ ਬਹਾਨੇਬਾਜ਼ੀ ਕਰਦੇ ਨੇ। ਮੈਂ ਸਮਝਦਾ ਸਭ ਤੋਂ ਵੱਡਾ ਤਾਂ ਇਹਦੇ ਦੋਸ਼ੀ ਦਲਜੀਤ ਸਿੰਘ ਚੀਮਾ ਹੋਏਗਾ। ਸਭ ਤੋਂ ਪਹਿਲਾਂ ਚੀਮਾ ਸਾਹਿਬ ਇਹ ਗੱਲ ਕਰਦੇ ਸੀ ਸਭ ਤੋਂ ਪਹਿਲਾਂ। ਅੱਜ ਉਹ ਠੀਕ ਹੈ, ਵੱਖਰੀ ਗੱਲ ਹੈ। ਅੱਜ ਤਾਂ ਲੜਾਈ ਚੀਮੇ ਦੀ ਤੇ ਦਲਜੀਤ ਚੀਮੇ ਤੇ ਮਹੇਸ਼ ਗਰੇਵਾਲ ਦੇ ਹੈ। ਉਹ ਕਹਿੰਦਾ ਮੈਂ ਅੱਗੇ ਲੰਘ ਜਾ, ਹੱਕ ਹੀ ਬੋਲ ਕੇ ਸੁਖਬੀਰ ਬਾਦਲ ਦੇ, ਉਹ ਦੂਜਾ ਕਹਿੰਦਾ ਮੈਂ ਅੱਗੇ ਲੰਘ ਜਾ। ਨਾ ਤਾਂ ਦਲਜੀਤ ਸਿੰਘ ਚੀਮਾ ਉਹ ਦਫ਼ਤਰ 'ਚ ਬਹਿ ਕੇ ਕੰਮ ਕਰ ਸਕਦੇ ਨੇ, ਠੀਕ ਹੈ, ਉਹ ਐਮਐਲਏ ਮੰਤਰੀ ਬਣ ਗਏ, ਪਰ ਲੋਕਾਂ 'ਚ ਕਿੰਨੇ ਕੁ ਜਾਣੇ ਪਛਾਣੇ ਨੇ, ਕਿੰਨੇ ਕੁ ਲੀਡਰ ਉਹ ਕਰਦੇ ਨੇ, ਲੋਕ ਜਾਣਦੇ ਨੇ, ਉਹ ਉਹਨਾਂ ਨੂੰ ਉਹ ਸਮਝਦੇ ਹੋਣਗੇ। ਤੇ ਸਰਦਾਰ ਮਹੇਸ਼ ਇੰਦਰ ਗਰੇਵਾਲ ਸਾਹਿਬ ਤਾਂ ਸਿਰਫ ਚਮਚਾਗਿਰੀ ਉਹ ਕਰ ਸਕਦੇ ਨੇ। ਪਹਿਲਾਂ ਟੌਹੜਾ ਸਾਹਿਬ ਦੇ ਗੋਡੇ ਫੜ ਕੇ ਟਿਕਟ ਲੈ ਕੇ ਵਜ਼ੀਰ ਬਣ ਗਏ ਤੇ ਮੁੜ ਕੇ ਦੇ ਵਰਕਰਾਂ 'ਚ ਨਹੀਂ ਗਏ। ਫਿਰ ਬਾਦਲ ਸਾਹਿਬ ਦੇ ਪੈਰ ਫੜ ਕੇ ਤੇ ਟਿਕਟਾਂ ਲੈ ਕੇ ਵਜ਼ੀਰ ਬਣ ਗਏ, ਮੰਤਰੀ ਐਮਐਲਏ ਬਣ ਗਏ। ਉਹ ਕਿਹੜੀ ਕਿਹੜੀ ਚੋਣ ਜਿੱਤੇ ਨੇ ਉਹ? 1 ਵਜੇ 1 ਵਜੇ ਗੇਟ ਖੋਲ੍ਹਦੇ ਨੇ ਆਪਣੇ ਮਹੇਸ਼ ਗਰੇਵਾਲ, ਕਿਸੇ ਕਿਸੇ ਵਰਕਰ ਨੂੰ ਮਿਲਦੇ ਹਨ। ਤੇ ਉੱਥੇ ਠੀਕ ਹੈ, ਉੱਥੇ ਤੁਸੀਂ ਚਿੱਟੇ ਕੱਪੜੇ ਪਾ ਕੇ ਦਫ਼ਤਰ ਬੈਠੇ ਗੱਲਾਂ ਕਰੀ ਜਾਂਦੇ ਹੋ, ਉਹ ਵੱਖਰੀ ਗੱਲ ਹੈ। ਲੋਕ ਉਹਨੂੰ ਚੁਣਨਗੇ ਜੋ ਲੋਕਾਂ ਦਾ ਲੀਡਰ ਹੋਏਗਾ।
ਠੀਕ ਹੈ, ਬਿਲਕੁਲ। ਪਹਿਲਾਂ ਚਰਨਜੀਤ ਸਿੰਘ ਬਰਾੜ ਨੇ ਵੀ ਕਾਫੀ ਕਾਫੀ ਸਵਾਲ ਕੀਤੇ, ਕਾਫੀ ਗੱਲਾਂ ਕਹੀਆਂ ਕਿ ਇੱਥੇ ਚਾਪਲੂਸੀ ਚੱਲ ਰਹੀ ਹੈ, ਇੱਥੇ ਆਹ ਜਿਹੀਆਂ ਗੱਲਾਂ ਚੱਲ ਰਹੀਆਂ, ਜਿਹੜੇ ਆਲੇ ਦੁਆਲੇ ਦੇ ਨੇ ਉਹ ਪਾਰਟੀ ਦਾ ਨੁਕਸਾਨ ਕਰ ਰਹੇ ਨੇ। ਉਹਨਾਂ ਨੇ ਬਾਏ ਨੇਮ ਗੱਲਬਾਤ ਕਹੀ। ਤੁਸੀਂ ਉਹਨਾਂ ਨੂੰ ਕਿਵੇਂ ਦੇਖਦੇ ਹੋ, ਚਰਨਜੀਤ ਸਿੰਘ ਬਰਾੜ ਦੀ?
ਮੈਂ ਸਮਝਦਾ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਤਾਰਬੰਦੀ ਹੋ ਗਈ। ਦੋ ਤਰ੍ਹਾਂ ਦੇ ਲੀਡਰ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਇੱਕ ਉਹ ਲੀਡਰ ਨੇ ਜਿਹੜੇ ਲੀਡਰਾਂ ਨੇ ਜੇਲ੍ਹਾਂ ਕੱਟੀਆਂ, ਡਾਂਗਾਂ ਖਾਧੀਆਂ, ਜ਼ਮੀਨਾਂ ਕੁਰਕ ਕਰਾਈਆਂ ਤੇ ਆਪਣੀ ਬਰਬਾਦੀ ਕਰਾਈ। ਤੇ ਮੈਨੂੰ ਘੱਟੋ ਘੱਟ 40-45 ਸਾਲ ਹੋ ਗਏ, ਸਾਰੀ ਉਮਰ ਮੈਂ ਲਾਤੀ ਤੇ ਮੈਂ ਆਪਣੀ ਬਰਬਾਦੀ ਕਰਾ ਲਈ। ਤੇ ਜਿਹੜੇ ਕੁਰਬਾਨੀਆਂ ਵਾਲੇ ਲੋਕ ਨੇ ਉਹ ਇੱਕ ਪਾਸੇ ਖੜ੍ਹੇ ਹੋ ਗਏ। ਇੱਕ ਜਿਹੜੇ ਤੁਰਤ ਗੱਡੀਆਂ 'ਚ, ਬੜੀਆਂ ਗੱਡੀਆਂ 'ਚ ਆਏ ਸੀ, ਕੋਈ ਰੇਤ ਮਾਫੀਆ, ਸ਼ਰਾਬ ਮਾਫੀਆ ਤੇ ਜਾਂ ਚਮਚਾਗਿਰੀ ਕਰਕੇ, ਉਹ ਇੱਕ ਪਾਸੇ ਹੋ ਗਏ। ਅੱਜ ਸੁਖਬੀਰ ਦੇ ਆਲੇ ਦੁਆਲੇ ਜਿਹੜੇ ਹੈ ਤਾਣਾ ਬਾਣਾ ਉਹੀ ਰਹਿ ਗਿਆ। ਕੋਈ ਟਕਸਾਲੀ ਅਕਾਲੀ ਦਾ ਮੈਨੂੰ ਕਿਸੇ ਦਾ ਨਾਂ ਲੈ ਦਿਓ ਜਿਹਨੇ ਜੇਲ੍ਹ ਕੱਟੀ ਹੋਵੇ। ਜਿਹਨੇ ਸੁਖਬੀਰ ਸਿੰਘ ਬਾਦਲ ਨੇ ਆਪ ਨਹੀਂ ਕਦੇ ਜੇਲ੍ਹ ਕੱਟੀ।
ਠੀਕ ਹੈ।
ਤੇ ਉਹਨੂੰ ਕਦਰ ਹੈ ਨਹੀਂ ਵੀ ਟਕਸਾਲੀਆਂ ਦੀ ਕੀ ਭੁਗਤ ਹੁੰਦੀ ਹੈ ਤੇ ਦੂਜੇ ਦੀ ਕੀ ਭੁਗਤ ਹੁੰਦੀ ਹੈ।
ਠੀਕ ਹੈ, ਪਰ ਉੱਥੇ ਵੱਡੀ ਇੱਕ ਮੀਟਿੰਗ ਕੀਤੀ ਆ, ਬਹੁਤ ਹੀ ਇਕੱਠ ਹੋਇਆ ਜੀ, ਹੱਥ ਖੜ੍ਹੇ ਕੀਤੇ ਉੱਥੇ, ਸੈਂਕੜਿਆਂ ਦੀ ਗਿਣਤੀ ਚ ਆਗੂ ਸਨ ਜਿਹੜੇ ਕਹਿ ਰਹੇ ਸੀ ਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਆ, ਇਹੀ ਅਗਵਾਈ ਕਰਨ ਪਾਰਟੀ ਦੀ ਤਾਂ ਪਾਰਟੀ ਵਧੀਆ ਅੱਗੇ ਜਾਵੇਗੀ।
ਜਦੋਂ ਚੋਣਾਂ ਹੋਈਆਂ ਨੇ, ਅਸੀਂ ਵੀ ਨਾਲ ਸੀ, ਉਹ ਵੀ ਸਾਡੇ ਨਾਲ ਹੱਥ ਖੜ੍ਹੇ ਕਰਨ ਵਾਲੇ। ਕਿੰਨੀਆਂ ਵੋਟਾਂ ਪੈ ਗਈਆਂ ਕਿ ਜਿਹੜੇ ਹੱਥ ਖੜ੍ਹੇ ਕਰਦੇ ਸੀਗੇ, ਕਿਸੇ ਪਿੰਡ 'ਚ 17 ਵੋਟਾਂ ਪਈਆਂ ਨੇ। ਜੇ ਤੁਹਾਨੂੰ ਰਿਕਾਰਡ ਕੱਢ ਕੇ ਦਈਏ, ਆਹ ਜਿਹੜਾ ਇੱਥੇ ਵਾਲਾ ਸੰਗਰੂਰ ਵਾਲਾ ਹਲਕਾ ਇੰਚਾਰਜ ਹੈ, ਐਮਐਲਏ ਚ ਚੋਣ ਲੜਿਆ, 17 ਵੋਟਾਂ ਕਹਿੰਦੇ ਹਲਕੇ ਪਈਆਂ ਨੇ ਉਹਦੇ ਆਪਣੇ ਵਾਰਡ ਚੋਂ, ਤੇ ਕਿਸੇ ਪੰਜ ਵੋਟਾਂ ਪਈਆਂ ਕਿ ਛੇ ਵੋਟਾਂ ਪਈਆਂ। ਆਹ ਹਾਲ ਅਕਾਲੀ ਦਲ ਦਾ, ਇੱਕ ਇੱਕ ਬੜੇ ਪਿੰਡ ਚੋਂ, ਭਟਾਲ ਵਰਗੇ ਪਿੰਡ ਚੋਂ 5-5, 6 ਹਜ਼ਾਰ ਅਕਾਲੀ ਦਲ ਨੂੰ ਵੋਟ ਪੈਂਦੀ ਰਹੀ ਤੇ ਇੱਥੇ ਹਲਕੇ 'ਚੋਂ 5000 ਨਹੀਂ ਪਈ। ਤੇ ਇਸ ਕਰਕੇ ਮੇਰਾ ਕਹਿਣ ਤੋਂ ਭਾਵ ਇਹ ਹੈ ਵੀ ਸਾਰੇ ਪੰਜਾਬ 'ਚ ਜੋ ਹਸ਼ਰ ਹੋਇਆ ਹੈ, ਉਹਦਾ ਬਹੁਤ ਵੱਡਾ ਤਰਾਸਦੀ ਵੀ ਹੈ, ਸਾਡੇ ਮਨ ਚਿੰਤਾ ਵੀ ਹੈ। ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਆਪਣਾ ਤਿਆਗ ਕਰਕੇ, ਦੇਖੋ ਕਿੱਡੀ ਵੱਡੀ ਗੱਲ ਹੈ, ਇੱਕ ਪਾਸੇ ਤਿਆਗ ਵਾਲੇ ਲੋਕ ਨੇ। ਦੇਖੋ, ਮੈਂ ਕਹਿੰਦਾ ਪਹਿਲਾਂ ਕਹਿੰਦੇ ਵੀ ਇਹਦਾ ਅਗਵਾਈ ਚੰਦੂਮਾਜਰਾ ਕਰੂਗਾ, ਕੋਈ ਕਹਿੰਦਾ ਮਲੂਕਾ ਕਰੂਗਾ, ਕੋਈ ਕਹਿੰਦਾ ਵੀ ਜੀ। ਸਭ ਨੇ ਪਹਿਲਾਂ ਇਕੱਠੇ ਹੋ ਕੇ ਕਿਹਾ ਇੱਕ ਸੁਰ 'ਚ ਵੀ ਅਸੀਂ ਕੋਈ ਲੀਡਰ ਨਹੀਂ ਬਣਨਾ ਚਾਹੁੰਦੇ, ਅਗਵਾਈ ਨਹੀਂ ਕਰਨੀ ਚਾਹੁੰਦੇ, ਅਸੀਂ ਮਗਰ ਖੜ੍ਹ ਕੇ ਤੁਹਾਡੇ ਨੌਜਵਾਨ ਲੀਡਰਸ਼ਿਪ ਅੱਗੇ ਕਰੀਏ। ਇਹੀ ਕਾਰਨ ਹੈ ਕਿ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਜੋ ਅਸੀਂ ਕਨਵੀਨਰ ਬਣਾਇਆ, ਉਹ ਗੁਰਪ੍ਰਤਾਪ ਸਿੰਘ ਵਡਾਲਾ, ਜੋ ਟਕਸਾਲੀ ਪਰਿਵਾਰ ਚੋਂ। ਤੁਸੀਂ ਅੱਜ ਮੈਨੂੰ ਇਹ ਦੱਸੋ ਗੱਲ, ਪੰਜਾਬ ਦੇ ਵਿੱਚ ਜਿੰਨੇ ਕੁਰਬਾਨੀ ਵਾਲੇ ਪਰਿਵਾਰ ਨੇ, ਤੁੜ ਸਾਹਿਬ ਦਾ ਪਰਿਵਾਰ, ਮਾਸਟਰ ਤਾਰਾ ਸਿੰਘ ਦਾ ਪਰਿਵਾਰ, ਉਹਦੀ ਦੋਹਤੀ ਬੀਬਾ ਕਿਰਨਜੀਤ ਕੌਰ, ਉਹ ਕਮੇਟੀ ਦੇ ਵਿੱਚ ਹੈ। ਬਰਨਾਲਾ ਸਾਹਿਬ ਦਾ ਪਰਿਵਾਰ, ਉਹਦਾ ਪੁੱਤਰ ਸੁਧਾਰ ਲਹਿਰ ਦੇ ਵਿੱਚ ਹੈ। ਤੇ ਸੁਖਦੇਵ ਸਿੰਘ ਢੀਂਡਸਾ ਦਾ ਬੇਟਾ ਨੌਜਵਾਨ ਹੈ, ਇਮਾਨਦਾਰ ਹੈ, ਸਾਰੀ ਦੁਨੀਆ ਜਾਣਦੀ ਹੈ। ਤੇ ਹੋਰ ਕਿਤਾ ਹੋਰ ਜਿਹੜੇ ਬਾਕੀ ਟੌਹੜਾ ਪਰਿਵਾਰ, ਉਹਦਾ ਦੋਹਤਾ ਹਰਿੰਦਰਪਾਲ ਟੌਹੜਾ, ਉਹ ਉਹਦੇ ਕਮੇਟੀ ਵਿੱਚ ਨੇ। ਤੇ ਭਾਈ ਮਨਜੀਤ ਸਿੰਘ, ਕਰਤਾਰ ਸਿੰਘ ਦਾ ਪਰਿਵਾਰ, ਉਹ ਕਮੇਟੀ ਦੇ ਵਿੱਚ ਨੇ। ਸੁੱਚਾ ਸਿੰਘ ਦੇ ਛੋਟੇ ਪਰ ਜਿਹੜੇ ਤੁੜ ਸਾਹਿਬ ਦੇ ਜਵਾਈ ਨੇ, ਉਹ ਉਸ ਕਮੇਟੀ ਵਿੱਚ ਨੇ। ਔਰ ਇਹ ਅਕਾਲੀ ਦਲ ਦਾ ਦੱਸੋ ਕਿਹੜਾ ਪਰਿਵਾਰ ਹੈ ਜਿਹਨੇ ਕੁਰਬਾਨੀਆਂ ਕੀਤੀਆਂ, ਡਾਂਗਾਂ ਖਾਧੀਆਂ, ਜੇਲ੍ਹਾਂ ਕੱਟੀਆਂ? ਇੱਕ ਮੈਨੂੰ ਨਾਂ ਦੱਸ ਦਿਓ।
ਨਹੀਂ, ਤੁਹਾਨੂੰ ਕੀ ਲੱਗਦਾ ਵੀ ਟਕਸਾਲੀ ਪਰਿਵਾਰ ਨੇ ਜਿਹੜੇ ਬੈਕਫੁੱਟ ਤੇ ਕਰਤੇ ਸਾਰੇ, ਅੱਗੇ ਹੋਰ ਆ ਗਏ, ਉਹ ਬੈਕਫੁੱਟ
ਥੋੜੇ ਥੋੜੇ ਸਾਹਮਣੇ ਹੀ ਹੈ। ਦੱਸੋ ਅਸੀਂ ਜਿਹਨਾਂ ਨੂੰ ਟਿਕਟਾਂ ਦਿੱਤੀਆਂ, ਉਹਨਾਂ ਕੋਲ ਟਕਸਾਲੀ ਪਰਿਵਾਰ ਨੂੰ ਦਿੱਤੀ ਟਿਕਟ? ਸਿਰਫ ਉਹ ਆਪਣੇ ਉਹ ਰੇਤ ਮਾਫੀਆ ਵਾਲੇ ਲਿਆਂਦੇ ਆ, ਬੰਟੀ ਰਮਾਣਾ ਆ ਗਿਆ, ਆ ਫਲਾਣਾ ਆ ਗਿਆ, ਸ਼ੰਟੀ ਹੋਣੀ ਆ ਗਏ। ਇਹ ਕਦੇ ਅਕਾਲੀ ਦਲ ਕਲਚਰ ਸੀ? ਜਿਹੜੀ ਐਸਓਆਈ ਬਣਾਈ, ਉਹਦਾ ਕਾਰਨ ਕੇਵਲ ਤੇ ਕੇਵਲ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸੋਚ ਸੀ ਕਿ ਨਵੀਂ ਲੀਡਰਸ਼ਿਪ ਨਾ ਉੱਭਰੇ। ਹਮੇਸ਼ਾ ਲੀਡਰਸ਼ਿਪ ਫੈਡਰੇਸ਼ਨ ਤੋਂ ਉੱਭਰੀ ਹੈ, ਕਾਲਜ ਯੂਨੀਵਰਸਿਟੀ ਚੋਂ। ਉਹ ਖਤਮ ਕਰਕੇ ਐਸਓਆਈ ਬਣਾ ਕੇ ਨਸ਼ੇੜੀ ਲੋਕ ਪੈਦਾ ਕਰਤੇ। ਇਹੀ ਕਾਰਨ ਹੈ ਕਿ ਅੱਜ ਪੰਜਾਬ ਦੀ ਨਿੱਘਰ ਰਹੀ ਹਾਲਤ ਔਰ ਸ਼੍ਰੋਮਣੀ ਅਕਾਲੀ ਦਲ ਜਿੰਨਾ ਡਾਊਨ ਹੋਇਆ, ਉਹਦੇ ਨਾਲ ਪੰਜਾਬ ਦੀ ਹਾਲਤ ਖਰਾਬ ਹੋਈ ਹੈ, ਕਿਉਂਕਿ ਖੇਤਰੀ ਪਾਰਟੀ ਹੈ, ਇੱਕੋ ਇੱਕ ਪਾਰਟੀ ਹੈ ਜਿਹੜੀ ਪੰਜਾਬ ਨੂੰ ਬਚਾ ਸਕਦੀ ਹੈ, ਉਹ ਹੈ ਸ਼੍ਰੋਮਣੀ ਅਕਾਲੀ ਦਲ। ਅਸੀਂ ਉਹਨੂੰ ਬਚਾਉਣਾ ਚਾਹੁੰਦੇ ਹਾਂ।
ਬਿਲਕੁਲ, ਜਾਣੀ ਕਿ ਐਸਓਆਈ ਨੇ ਤੁਸੀਂ ਇਹ ਕਹਿੰਦੇ ਹੋ ਵੀ ਨਿਘਾਰ ਪਾਰਟੀ ਨੂੰ ਨੀਚੇ ਕੀਤਾ ਜਦੋਂ ਦੀ ਐਸਓਆਈ ਬਣੀ ਆ ਜੀ?
ਐਸਓਆਈ ਜਿਹੜੇ ਨੌਜਵਾਨ ਆਏ, ਉਹਨਾਂ ਦਾ ਬਸ ਤਾਂ ਠੀਕ ਹੈ, ਚੰਗੀ ਗੱਲ ਹੈ, ਨੌਜਵਾਨ ਲੀਡਰਸ਼ਿਪ ਉੱਭਰਨੀ ਚਾਹੀਦੀ ਹੈ, ਪਰ ਬਦਕਿਸਮਤੀ ਹੈ ਵੀ ਜਿਹੜੇ ਅਸੀਂ ਸਾਡੇ ਗੁਰੂ ਸਾਹਿਬ ਦੇ ਸਿਧਾਂਤ ਸੀ, ਸਿੱਖੀ ਦੇ ਸਿਧਾਂਤ ਤੇ ਅਸੀਂ ਉਧਰ ਨਾ ਤੋਰ ਸਕੇ ਤੇ ਯੂਥ ਨੂੰ ਹੋਰ ਪਾਸੇ ਤੋਰਤਾ। ਇਕੱਠ ਤਾਂ ਹੀ ਕਰਦੇ ਰਹੇ ਯੂਥ ਦੇ, ਤੇ ਜਿੱਦਾਂ ਗੁਰਸਿੱਖ ਬੰਦੇ ਨੇ, ਉਹ ਗੁਰਸਿੱਖੀ ਧਾਰਨ ਕਰਨ, ਹਿੰਦੂ ਹਿੰਦੂ ਬਣੇ, ਮੁਸਲਮਾਨ ਮੁਸਲਮਾਨ ਬਣੇ। ਤੁਸੀਂ ਮੈਨੂੰ ਦੱਸੋ ਕਿੰਨੇ ਕੁ ਬੰਦੇ ਨੇ ਜਿਹੜੇ ਉਹਦੇ ਵਿੱਚ ਆਪਣੇ ਧਰਮਾਂ 'ਚ ਪਰਪੱਕ ਨੇ? ਇਹ ਬਦਕਿਸਮਤੀ ਹੈ। ਕਿੰਨੇ ਲੀਡਰ ਪੈਦਾ ਕੀਤੇ ਸੁੱਖ ਫੈਡਰੇਸ਼ਨ ਨੇ? ਫੈਡਰੇਸ਼ਨ ਖਤਮ ਹੀ ਕਰਤੀ, ਭਾਵੇਂ ਉਹ ਧੱਕੇ ਮਾਰੇ ਕੱਢਤੇ, ਕਿਸੇ ਪਾਰਟੀ ਚਲਾ, ਕਿਸੇ ਪਾਰਟੀ ਚਲਾ ਗਿਆ, ਤੇ ਬਹੁਤ ਵੱਡੇ ਲੀਡਰ ਪੈਦਾ ਕੀਤੇ।
ਠੀਕ ਹੈ, ਬਿਲਕੁਲ। ਹੁਣ ਤੁਹਾਡੀ ਪਲੈਨਿੰਗ ਕੀ ਰਹਿਣ ਵਾਲੀ ਹੈ, ਤੁਹਾਡੇ ਗਰੁੱਪ ਦੀ ਪਲੈਨਿੰਗ ਕੀ ਰਹਿਣ ਵਾਲੀ ਹੈ? ਕਿਉਂਕਿ ਬਿਲਕੁਲ ਤੁਸੀਂ ਇੱਕ ਪਾਸਿਓਂ ਤਾਂ ਅਲੱਗ ਕਰਤੇ ਕਿ ਐਵੇਂ ਹੀ ਚੱਲਣਾ ਪਊਗਾ ਫਿਰ, ਹੁਣ ਕੀ ਪਲੈਨਿੰਗ ਕੀ ਆ ਮੇਨ ਤੁਹਾਡੀ?
ਨਹੀਂ, ਅਸੀਂ ਤਾਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੂੰ ਦੱਸਿਆ ਵੀ ਤੁਸੀਂ ਪੜ੍ਹਿਆ ਸੁਣਿਆ ਹੀ ਹੈ। ਉਸ ਦਿਨ ਅਸੀਂ ਸਾਰਾ ਕੰਡੈਮ ਕੀਤਾ ਵੀ ਇਹ ਅਸੀਂ ਨਹੀਂ ਮੰਨਦੇ ਹਾਂ, ਤੇ ਉਹ ਕਰਦੇ ਰਹੇ, ਕੱਲ੍ਹ ਜਿਹਨੂੰ ਮਰਜ਼ੀ ਹੋਰ ਕੱਢ ਦੇਣਾ, ਦੂਜਾ ਸੁਖਦੇਵ ਸਿੰਘ ਢੀਂਡਸਾ ਕੱਢਤੇ। ਤੇ ਉਹ ਸਭ ਨੇ ਇਹ ਪੰਜਾਬ ਦੇ ਲੋਕ ਦੇਖ ਰਹੇ ਨੇ ਵੀ ਕੀ ਹੋ ਰਿਹਾ। ਜਿਸ ਤਰ੍ਹਾਂ ਦਾ ਉਹਨਾਂ ਦਾ ਰਵੱਈਆ ਹੈ, ਉਹ ਤੋਂ ਲੋਕ ਅੱਜ ਹਰ ਪੰਜਾਬ ਦਾ ਪੰਜਾਬ ਨੂੰ ਚਾਹੁਣ ਵਾਲਾ ਭਾਵੇਂ ਕਿਸੇ ਪਾਰਟੀ ਬੈਠਾ ਹੈ, ਉਹ ਇਸ ਗੱਲ ਤੋਂ ਦੁਖੀ ਹੈ ਕਿ ਸੁਖਬੀਰ ਸਿੰਘ ਬਾਦਲ ਕਰਦਾ ਕੀ ਹੈ, ਉਹਦੀ ਜੁੰਡਲੀ ਕਰਦੀ ਕੀ ਹੈ। ਉਹਦੇ ਹੁਣ ਕਿ ਜੁੰਡਲੀ ਰਹਿ ਗਈ, ਕੋਈ ਪਾਰਟੀ ਵਾਲੀ ਗੱਲ ਨਹੀਂ ਰਹੀ। ਉਹ ਠੀਕ ਹੈ, ਆਪਣੇ 500-100 ਬੰਦਾ ਇਕੱਠਾ ਕਰਕੇ ਫੈਡਰੇਸ਼ਨ ਵਾਲੇ ਬੁਲਾ ਲਏ, ਐਸਓਈ ਬੁਲਾ ਲਏ, ਯੂਥ ਵਾਲੇ ਬੁਲਾ ਕੇ ਇਕੱਠੇ ਕਰਕੇ ਬਾਹਾਂ ਖੜ੍ਹੇ ਕਰਾ ਲਈਆਂ। ਉਹਦੇ ਨਾਲ ਪਹਿਲਾਂ ਇਸਤਰੀ ਅਕਾਲੀ ਦਲ ਦਾ ਕੀ ਹਾਲ ਹੋਇਆ? ਜਿੰਨੇ ਟਕਸਾਲੀਆਂ ਬੀਬੀਆਂ ਸੀਗੀਆਂ ਸਭ ਲਾਂਭੇ ਕਰਤੀਆਂ। ਇੱਕ ਟ੍ਰੇਡਿੰਗ ਜਿਹੜੀ ਪਾਰਟੀ ਹੈ, ਉਹਦੀ ਆਸ਼ਾ ਵਰਕਰ ਦੀ, ਸਾਨੂੰ ਕਿਸੇ ਦਾ ਕੋਈ ਇਤਰਾਜ਼ ਨਹੀਂ ਹੈ, ਉਹਦੀ ਪ੍ਰਧਾਨ ਨੂੰ ਜਾ ਕੇ ਪੰਜਾਬ ਦੀ ਪ੍ਰਧਾਨ ਬਣਾਤਾ ਪਹਿਲੀ ਵਾਰ। ਹੁਣ ਟਿਕਟ ਦੇ ਦਿੰਦੇ, ਹੋਰ ਕੁਝ ਕਰ ਕਿਤੇ ਆ ਸੀ। ਸੋ ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਲਈ ਹਰ ਯਤਨ, ਸੰਭਵ ਯਤਨ ਕਰਾਂਗੇ ਔਰ ਪਾਰਟੀ ਨੂੰ ਬਚਾਵਾਂਗੇ।
ਬਿਲਕੁਲ ਜੀ। ਸੋ ਰਣਧੀਰ ਸਿੰਘ ਰੱਖੜਾ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਸੀਨੀਅਰ ਆਗੂ ਨੇ ਗੱਲਬਾਤ ਕਹੀ ਆ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਲਈ, ਸ਼੍ਰੋਮਣੀ ਅਕਾਲੀ ਦਲ ਨੂੰ ਉੱਪਰ ਉਠਾਉਣ ਲਈ ਵੱਡੇ ਕਦਮ ਚੁੱਕਾਂਗੇ। ਆਉਣ ਵਾਲੇ ਸਮੇਂ 'ਚ ਵੱਡੀਆਂ ਮੀਟਿੰਗਾਂ ਕੀਤੀਆਂ ਜਾਣਗੀਆਂ ਤੇ ਲੋਕਾਂ ਨਾਲ ਸੰਪਰਕ ਕੀਤਾ ਜਾਵੇਗਾ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, Central Punjab TV.